ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਤਾਂ ਵਹਿੜਾਂ ਵਿਖਾਉਣੀਆਂ ਤੇ ਇੱਕ ਅਲਟੋ ਗੱਡੀ ਸੇਲ ਆ ਬਾਈ ਦੀ, ਪੰਜਾਬ ਨੰਬਰ। ਅਲਟੋ ਗੱਡੀ ਪੰਜਾਬ ਨੰਬਰ ਬਾਈ ਦੀ ਸੇਲ ਆ, ਮੁੱਲ ਬਿਲਕੁਲ ਸਸਤੇ ਹੋਣਗੇ। ਦੋ ਤੋਕੜ ਗੱਭਣ ਚੈੱਕ ਪਾਸ ਵਹਿੜਾਂ। ਬਹੁਤ ਭੈਣ ਭਰਾ ਫੋਨ ਲਾਉਂਦੇ ਨੇ, ਹਿੰਮਤ ਬਾਈ ਯਾਰ ਆਪਾਂ ਤੋਕੜ ਗੱਭਣ ਚੈੱਕ ਪਾਸ ਵਹਿੜ ਲੈਣੀ ਆ। ਦੋ ਤੋਕੜ ਗੱਭਣ ਚੈੱਕ ਪਾਸ ਵਹਿੜਾਂ ਆ, ਤਾਜੀ ਸੂਈ ਆ, ਮਗਰ ਵੱਛੀ ਆ, ਮੁੱਲ ਹੋਣਗੇ ਬਿਲਕੁਲ ਜਾਇਜ਼। ਜਿਹਦੇ ਪਸੰਦ ਆਏ ਭਾਵੇਂ ਚਾਰ ਟਾਈਮ ਮਾਲ ਚੋ ਕੇ ਲੈ ਜਾਓ ਤੇ ਇੱਕ ਅਲਟੋ ਗੱਡੀ ਅਗਲਾ ਆਪਦੀ ਟਰਾਈ ਲਵੇ, ਤਸੱਲੀ ਕਰਕੇ ਲੈ ਜੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਬਾਈ ਸੋਨੀ ਬਰਾੜ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦੱਸ ਦਈਏ।
9465504488 ਬਾਈ।
ਇਹ ਤੋਂ ਹੀ ਕਰ ਸ਼ੁਰੂ।
ਇਹਨੂੰ ਹੋ ਗਏ ਬਾਈ 18 19 ਦਿਨ ਸੂਈ ਨੂੰ। ਤਾਂ ਉਦੋਂ ਕਾ 15 ਤੋਂ ਬਾਹਰ, ਪਰ 15 ਕਿਲੋ ਆਪਾਂ ਦੋ ਟਾਈਮ ਚੋ ਲਵੇ ਬੰਦਾ।
ਜੇ ਚਾਰ ਟਾਈਮ ਚੋਣੀ ਹੋਵੇ?
ਆ ਛੇ ਟਾਈਮ ਚੋ, ਫੋਨ ਉਹ ਲਾ ਜਿਹਨੇ ਦੋ ਟਾਈਮ ਚੋਣੀ ਆ, ਉਹ ਉਹਨਾਂ ਨੇ ਕਿਸੇ ਨੂੰ ਨਹੀਂ ਭੇਜਣੀ ਆਪਾਂ ਬਾਈ, ਚਵਾ ਕੇ ਦੇਣੀਆਂ।
ਚਵਾ ਕੇ।
ਚਵਾ ਕੇ ਬਾਈ, ਮੁੜ ਕੇ ਕੋਈ ਲਾਂਭਾ ਨਹੀਂਗਾ, ਚਵਾ ਦਿੱਤੀ ਹੋਵੇ ਬਾਈ। ਕਿਉਂਕਿ 2 ਕਿਲੋ ਦਾ ਝੂਠ ਮਾਰਦਾ ਗਾ, ਦੋ ਘਟ ਜਾਂਦੇ ਆ, ਲੱਗਦਾ ਬਾਈ 4 ਕਿਲੋ ਘਟ ਗਈ ਮੇਰੇ ਕੋਲ ਦੁੱਧ, ਫਿੱਕੀ ਵੱਜ ਗਈ। ਆਪਾਂ ਉਹ ਫੋਨ ਆ ਬਾਈ ਚੋ ਕੇ ਲੈਣੀ ਬਾਈ ਆਪਦੀ, ਭਲਾ ਵੀਡੀਓ ਕਾਲ ਹਾਂ, ਭਲਾ ਵੀਡੀਓ ਕਾਲ ਤੇ ਚੋ ਲਵੇ, ਭਲਾ ਰਿਸ਼ਤੇਦਾਰ ਭੇਜ ਕੇ ਚੋ ਲਵੇ, ਪਰ ਚੋ ਕੇ ਜਿਹਨੇ ਲੈਣੀ ਉਹ ਫੋਨ ਲਾਵੇ ਆਪਾਂ।
ਆਪਾਂ ਤਸੱਲੀ ਕਰਾ ਕੇ ਦੇਣੀ ਆ। 15 ਕਿਲੋ ਕੰਡੇ ਤੇ ਜੋਕ ਕੇ ਦੇ।
ਜੋਕ ਕੇ ਲੈ ਜਾ 15 ਕਿਲੋ ਬਾਈ।
ਮਗਰ ਕੀ ਆ?
ਮਗਰ ਵੱਛੀ ਆ ਬਾਈ।
ਕਿੰਨੇ ਦੀ ਜਾਇਜ਼ ਆ ਭਾ?
ਇਹ ਲੱਗੇ 52,000 ਦੀ।
ਲਓ ਬਈ, ਬਾਈ ਕਹਿੰਦਾ ਉਹੀ ਭੈਣ ਭਰਾ ਫੋਨ ਲਾਵੇ ਜਿਹਨੇ ਚੋ ਕੇ ਲਿਜਾਣੀ ਆ, ਸਾਡੀ ਫੁੱਲ ਗਾਰੰਟੀ ਆ। 15 ਕਿਲੋ ਨੈਟ ਦੁੱਧ ਕੰਡੇ ਵਾਲਾ, ਦੁੱਧ ਤਾਂ 15 ਤੋਂ ਬਾਹਰ ਹੋਊਗਾ। ਆ ਲੇਵਾ ਖਾਲੀ ਆ ਤਾਂ ਕਿਉਂਕਿ ਸਵੇਰ ਦੀ ਚਵਾਈ ਹੋਈ ਆ ਤੇ ਵੀਡੀਓ ਬਣਾ ਰਹੇ ਆ 10 ਵਜੇ ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਉਹ ਥੋੜੇ ਬੰਦੇ ਹੀ ਆ ਜਿਹੜੇ ਕਹਿੰਦੇ ਅਸੀਂ ਚਵਾ ਕੇ ਦੇਣੀ ਆ, ਨਹੀਂ ਤਾਂ ਅਗਲਾ ਕਹਿੰਦਾ ਬਾਈ ਧਾਰਾਂ ਮਾਰ ਤੇ ਲੈ ਜਾ।
ਆ 9 ਤੇ 9 ਚੜਦਾ ਵੇਖ ਲਾ ਮੂਹਰੇ।
ਤੇ ਬਾਈ ਕਹਿੰਦਾ ਆਪਾਂ ਦੋ ਟਾਈਮ ਚਵਾ ਕੇ ਦੇਣੀ ਆ। ਹੁਣ ਦੁੱਧ 15 ਕਿਲੋ ਤੋਂ ਬਾਹਰ ਕੰਡੇ ਵਾਲਾ ਹੈਗਾ ਕਰਕੇ ਤਾਂ ਹੀ ਕਹਿੰਦਾ ਕਿ ਆਪਾਂ ਚਵਾ ਕੇ ਦੇਣੀ ਆ। ਆਪਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਸੂਏ ਸਵਾਏ ਪਸ਼ੂ ਨੂੰ ਤਰਜੀਹ ਦਿਓ, ਸੂਆ ਸਵਾਇਆ ਪਸ਼ੂ ਵੱਧ ਲਓ। ਜਿਹਨੂੰ ਪਸ਼ੂਆਂ ਬਾਰੇ ਪ੍ਰੋਪਰ ਨੌਲੇਜ ਹੈ, ਉਹਦਾ ਭਾਵੇਂ ਗੱਭਣ ਵੀ ਲੈ ਲੇ, ਕੱਚਾ ਵੀ ਲੈ ਲੇ, ਉਹਦਾ ਕੋਈ ਚੱਕਰ ਨਹੀਂਗਾ।
ਠੰਡੀ ਸੀਲ ਸਾਰੇ ਫੁੱਲ ਗਾਰੰਟੀ
7.5 ਕਿਲੋ ਤੜਕੇ, 7.5 ਕਿਲੋ ਆਥਣੇ, 15 ਕਿਲੋ ਨੈਟ ਦੁੱਧ ਕੰਡੇ ਵਾਲਾ ਤਿਆਰ ਹੈ, 52,000 ਦੀ। ਛੋੜ ਛੱਪਾ ਹੋ ਜੂ। ਜੈ ਜੀ ਭਾ, ਦੁੱਧ ਬਹੁਤ ਆ 15 ਕਿਲੋ। 2 ਨੰਬਰ ਤੇ ਆ।
ਇਹ 3.5 ਮਹੀਨੇ ਚੌਕਰ ਗੱਭਣ ਚੈੱਕ ਪਾਸ ਆ ਗਈ। ਅੱਜ ਹੀ ਉਹਦੀ 12, ਪਰ ਆਪਾਂ 10 ਤੋਂ ਫਿਰ ਦੋ ਟਾਈਮ ਚਵਾ ਕੇ ਦੇਵਾਂਗੇ ਬਈ, ਥੋੜਾ ਗਹਿਰੀ ਹੋ ਜੂਗੀ।
ਠੀਕ ਹੈ।
ਹਾਂ, ਆ ਮਾੜੀ ਸਾਈਡ ਵਿਖਾਉਂਦੀ ਆ, ਜੇ ਕੋਈ ਧਾਰ ਘੱਟ ਹੋਵੇ ਆਪਾਂ ਨੂੰ ਜ਼ਿਆਦਾ ਕਿਰਾਇਆ ਦੇਵਾਂਗੇ ਬੰਦੇ ਦਾ ਬਈ।
ਬਸ ਸਹੀ ਆ, ਕੱਢ ਬਾਹਰ ਨੂੰ। ਕਿੰਨੇ ਦੀ ਇਹ?
ਇਹ ਲੱਗੇ 42,000 ਦੀ।
2 ਨੰਬਰ 42,000 ਦੀ, 3.5 ਦੀ।
ਹਾਂ ਬਾਈ, ਚੈੱਕ ਪਾਸ ਅਗਲਾ ਦੀ ਕਰਾ ਕੇ ਲਿਜਾਵੇ।
3.5 ਦੀ ਗੱਭਣ ਚੈੱਕ ਪਾਸ, ਦੁੱਧ ਆ ਬਾਈ ਕਹਿੰਦਾ 12 ਕਿਲੋ। ਅਗਲੇ ਦੇ ਘਰੇ ਮੈਂ 12 ਕਿਲੋ ਚੋ ਕੇ ਲਿਆਂਦੀ ਆ, ਆਪਣੇ ਘਰੇ ਅੱਜ ਹੀ ਆਈ ਆ। ਕਈ ਵਾਰ ਪਤਾ ਨਹੀਂ ਹੁੰਦਾ ਪਸ਼ੂ ਓਪਰਾ ਨਾ ਕਰ ਜੇ, 10 ਕਿਲੋ ਮੰਨ ਕੇ ਆਓ ਬਾਈ ਕਹਿੰਦਾ। ਹੋ ਸਕਦਾ ਮੈਂ 11 ਕਿਲੋ ਹੀ ਕੰਡੇ ਤੇ ਬਾਈ ਕਹਿੰਦਾ ਜੋਕ ਕੇ ਦੇ ਦਿਆਂ। ਇਹ ਗੇੜਾ ਹੋਰ ਕਢਾ ਲਾ, ਵੱਡੀ ਵੱਡੀ ਫੁੱਲ ਹੈ, ਤਾਂ ਹੀ ਦੂਹਰੀ ਵਾਰੀ ਗੇੜਾ ਕਢਾਇਆ ਕਿ ਕੱਦ ਵੱਡ ਫੁੱਲ ਹੀ ਵੱਡਾ। 42,000 ਦੀ।
ਧਾਰ ਦਾ ਵੀ ਫਰਕ ਨਹੀਂ ਹੋਊ। ਮੂਹਰਲੇ ਥਣ ਅਗਲਾ ਮੂਹਰਲਾ ਚੋਲੇ, ਮਗਰਲੇ ਨਾਲ ਮਗਰਲਾ ਚੋਲੇ। ਜੇ ਇੱਕ ਧਾਰ ਦਾ ਵੀ ਬਾਈ ਕਹਿੰਦਾ ਫਰਕ ਪੈ ਗਿਆ ਬਾਹਲਾ, ਅੱਧਾ ਕਿਲੋ, ਕਿਲੋ ਦੁੱਧ ਦਾ ਫਰਕ ਪੈਣਾ, ਉਹ ਤਾਂ ਵੱਡੀ ਗੱਲ ਹੈ। ਧਾਰ ਦਾ ਵੀ ਫਰਕ ਪੈ ਗਿਆ, ਬਾਈ ਕਹਿੰਦਾ ਆਪਾਂ ਕਿਰਾਇਆ ਦੇ ਕੇ ਮੋੜੂੰਗਾ ਮੈਂ, ਭਾਵੇਂ ਕੋਈ 100 ਕਿਲੋਮੀਟਰ ਤੇ ਆ ਜੇ, ਜੇ 2000 ਲੱਗਾ ਜਾਂ 3000 ਲੱਗਾ, ਅਗਲੇ ਦਾ ਕਿਰਾਇਆ ਦੇ ਕੇ ਮੋੜੂ ਜੇ ਦੁੱਧ ਦਾ ਫਰਕ ਨਿਕਲ ਜੇ।
ਆਪਾਂ ਬਈ ਚੋ ਕੇ ਲਈਆਂ ਤਾਂ ਦੱਸਿਆ, ਆਪਾਂ ਚੋ ਕੇ ਲਈਆਂ, ਚੋ ਆ ਕੇ ਦੇਣੀਆਂ ਤਾਂ ਹੀ।
ਸਹੀ ਆ, ਚੋ ਕੇ ਬਾਈ ਕਹਿੰਦਾ ਲਿਆਂਦੀਆਂ, ਚਵਾ ਕੇ ਹੀ ਦੇਣੀਆਂ। ਵਧੀਆ ਗੱਲ ਆ, ਆਪਦੀ ਫੁੱਲ ਤਸੱਲੀ ਕਰਾ ਕੇ ਦਿਓ।
7 ਵਜੇ ਚਵਾਈ ਹੋਈ ਆ, ਆਪਣਾ ਟਾਈਮ ਟਾਈਮ ਉਹਦੇ ਬਾਅਦ ਚਾਰ ਟਾਈਮ ਚਵਾਈ ਕਰ ਲੈ ਬਈ ਆਪਦੀ।
ਸਵੇਰ 7 ਵਜੇ ਚਵਾਈ ਹੋਈ ਆ, ਆਥਣ ਦੀ ਚਵਾਈ 'ਚ ਸਾਰਾ ਦਿਨ ਪਿਆ। ਆਹ ਟਾਈਮ ਵੇਖ ਲਓ, 10 ਵੱਜ ਕੇ 14-15 ਮਿੰਟ ਹੋ ਗਏ ਆ ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਤੜਕੇ ਵੀ 7 ਵਜੇ ਕੰਡੇ ਤੇ ਦੁੱਧ ਜੋਖ ਲਏ, ਆਥਣੇ ਵੀ ਜੋਖ ਲਏ, 42,000 ਦੀ ਦੇ ਦੇਣੀ ਆ। ਵੈੜ ਫੁੱਲ ਹੀ ਵੱਡੀ ਆ, ਨਾਲੇ ਤਾਂ ਹਜੇ 3.5 ਮਹੀਨੇ ਦੁੱਧ ਪਿਆ ਜੂ, ਮਗਰਲੇ 2 ਕੁ ਮਹੀਨੇ ਵਧੀਆ ਸੇਵਾ ਸੂਵਾ ਕਰ ਲਓਗੇ, ਜਿੱਦਣ ਤਿਆਰ ਹੋ ਜਾਂਦੀ ਆ। ਵੈੜ ਫੁੱਲ ਵੱਡੀ ਆ, ਪੂਰੇ ਪੈਸਿਆਂ ਦੀ। ਹੁਣ ਚਲੋ ਆਪਾਂ ਇਹ ਨਹੀਂ ਕਹਿੰਦਾ ਕਿ ਇੰਨੇ ਪੈਸਿਆਂ ਦੀ ਆ, ਉਹ ਜਿਹਨੇ ਸੇਵਾ ਕਰਨੀ ਹੈ, ਜੇ ਰਾਜੀ ਕਰ ਲਓਗੇ, ਦਾਣਾ ਦਾ ਆਪਾਂ ਵੱਧ ਪਾ ਲਓਗੇ ਤਾਂ 10-15 ਹਜ਼ਾਰ ਵੱਧ ਵਟਾ ਜੂਗੀ, ਤੇ ਜੇ ਲਿੱਸੀ ਰਹਿ ਗਈ ਉਹ 10-15 ਹਜ਼ਾਰ ਘੱਟ ਵਟਾ ਜੂਗੀ। ਪਰ ਵੈੜ ਫੁੱਲ ਚੰਗੀ ਆ, ਜੇ ਰਾਜੀ ਕਰ ਲਓਗੇ ਦੁੱਗਣੇ ਪੈਸਿਆਂ ਦੀ ਆ। ਅੱਗੇ ਆ ਜਾ।
ਇਹ 7 ਮਹੀਨੇ ਦੀ ਗੱਭਣ, ਚੈੱਕ ਪਾਸ ਆ ਬਾਈ।
ਠੀਕ ਆ।
ਦੁੱਧ ਥੱਲੇ 6 ਕਿਲੋ ਦੇ।
ਕੱਢ ਬਾਹਰ ਨੂੰ।
ਹਾਂ, ਇੱਕ ਤਾਂ ਮਾੜੀ ਜਿਹੀ ਭੂਰ ਪੈਂਦੀ ਮਗਰਲੇ ਚੋਂ, ਅਗਲਾ ਚੋ ਕੇ ਲੈ ਜਾਵੇ ਬਾਈ।
ਕਿੰਨੇ ਦੀ ਸੋਨੀ ਇਹ?
ਇਹਦਾ ਕਿ 35,000 ਦੀ ਆ।
7 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਆ ਕੰਡੇ ਵਾਲਾ। ਕੋਈ 4 ਕਿਲੋ ਮੰਨ ਕੇ ਨਾ ਆਵੇ, 6 ਕਿਲੋ ਕਿਹਾ ਹੋ ਪਿਆ ਕੰਡਾ ਚੈਣਾ ਵਾਲਾ, ਜੋ ਅਗਲਾ ਆਪਦਾ ਵੀ ਲਿਆ ਸਕਦਾ।
ਲੀਟਰ ਲਿਆਵੇ ਨਾਲ।
ਭਾਵੇਂ ਲੀਟਰ ਲਿਆਵੇ, ਡੱਬੇ ਮਾਰ ਲੇ 6 ਲੀਟਰ। ਆਪਦਾ ਡੱਬਾ ਨਾਲ ਲਈ ਆਵੇ ਤੇ ਬਾਲਟੀ ਬਾਈ ਦੇ ਦੂਗਾ। ਬਾਲਟੀ 'ਚ ਚੋ ਲਿਓ ਤੇ ਡੱਬਿਆਂ ਨਾਲ ਮਿਣ ਲਿਓ। 6 ਲੀਟਰ 35। ਹਾਂ, ਬਾਈ ਕਹਿੰਦਾ ਐ ਨਾ ਕੋਈ ਕਵੇ ਕਿ ਕੰਡਾ ਗਾਂਹ ਪਿਛਾਂਹ ਕੀਤਾ ਹੋਊ, ਅਗਲਾ ਆਪਦੇ ਡੱਬੇ ਲਿਆਵੇ, ਡੱਬੇ ਮਾਰ ਲੇ, ਡੱਬਾ ਇੱਕ ਲਿਆਵੇ। 3 ਲੀਟਰ ਤੜਕੇ ਮਾਰ ਲੇ, 3 ਲੀਟਰ ਆਥਣੇ ਮਾਰ ਲੇ, 6 ਲੀਟਰ ਨੈਟ ਤਿਆਰ ਹੈ। ਸੱਤਾਂ ਦੀ ਗੱਭਣ ਹੈ, 35,000 ਦੀ।
35,000।
35,000 ਦੀ। ਇਹ ਵੀ ਵੈੜ ਸੇਵਾ ਸੂਵਾ ਕਰ ਲਓਗੇ, ਵਧੀਆ ਪੈਸੇ ਵਟਾ ਜੂ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ। ਹੁਣ ਆਹ 2 ਨੰਬਰ ਵੱਛੀ ਕਿੰਨੀ ਚੰਗੀ, ਤੋਕੜ ਗੱਭਣ, ਚੈੱਕ ਪਾਸ, ਫੁੱਲ ਵੱਡੀ। ਤੇ 3 ਨੰਬਰ ਦਾ ਭਾਅ ਵੀ ਨਿੱਕਾ ਜਿਹਾ 35,000। ਵੈੜ ਉਹ ਵੀ ਚੰਗੀ ਕੱਦ ਵਾਲੀ, ਕੋਈ ਗੋਡੇ ਕੁ ਜਿੱਡੀ ਨਹੀਂ। ਆਹ ਤਾਜੀ ਸੂਈ ਹੈ, 15 ਕਿਲੋ ਤੋਂ ਬਾਹਰ ਦੁੱਧ ਤਿਆਰ ਹੈ। ਤੁਸੀਂ 15 ਮੰਨ ਕੇ ਆਇਓ। ਆ ਪਿਆ ਚੈਨ ਵਾਲਾ ਕੰਡਾ, ਚੱਲਦਾ ਹੈ, ਜਮਾਂ ਸਹੀ ਹੈ। ਨਹੀਂ ਅਗਲਾ ਆਪਦਾ ਲਿਆਵੇ, ਨਹੀਂ ਅਗਲਾ ਡੱਬਾ ਲਿਆਵੇ, 1 ਲੀਟਰ ਵਾਲਾ ਡੱਬਾ ਲਿਆਵੇ। ਤੜਕੇ ਆਥਣੇ ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਜੀ ਕਰਦਾ ਡੱਬਿਆਂ ਨਾਲ ਦੁੱਧ ਮਿਣ ਕੇ ਲੈ ਜੇ। ਐਦੂੰ ਹੁਣ ਗਰੰਟੀਆਂ ਹੋਰ ਕੀ ਦੇਊ ਅਗਲਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।